ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਅਕਸਰ ਹੀ ਆਪਣੀ ਤੁਲਨਾ ਦੂਸਰਿਆਂ ਦੇ ਨਾਲ ਕਰਦੇ ਨੇ, ਆਪਣੀ ਤੁਲਨਾ ਕਰਕੇ ਫਿਰ ਦੁਖੀ ਹੁੰਦੇ ਨੇ। ਜਿਸ ਤਰ੍ਹਾਂ ਆਪਣੇ ਆਪ ਨੂੰ ਕਹਿਣਾ ਕਿ ਮੈਂ ਫਲਾਣੇ ਦੇ ਨਾਲੋਂ ਘੱਟ ਸੋਹਣਾ ਹਾਂ, ਆਪਣੇ ਰੰਗ ਰੂਪ ਦੇ ਵਿੱਚ ਕਮੀ ਕੱਢਣੀ, ਆਪਣੇ ਕੱਦ ਕਾਠ ਦੇ ਵਿੱਚ ਕਮੀ ਕੱਢਣੀ, ਆਪਣੇ ਨੈਣ ਨਕਸ਼ ਜਾਂ ਆਪਣੇ ਸਰੀਰਕ ਬਣਤਰ ਦੇ ਵਿੱਚ ਕਮੀ ਕੱਢਣੀ ਤੇ ਫਿਰ ਦੂਸਰਿਆਂ ਦੇ ਨਾਲ ਉਸ ਦਾ ਮੁਕਾਬਲਾ ਕਰਕੇ, ਦੂਸਰਿਆਂ ਦੇ ਨਾਲ ਤੁਲਨਾ ਕਰਕੇ ਆਪਣੇ ਆਪ ਨੂੰ ਦੁਖੀ ਕਰਨਾ। ਅਤੇ ਕਈ ਲੋਕ ਤਾਂ ਇੱਥੋਂ ਤੀਕਰ ਸੋਚਦੇ ਹਨ ਕਿ ਜੇਕਰ ਮੈਂ ਘੱਟ ਸੋਹਣਾ ਹਾਂ, ਜੇਕਰ ਮੇਰਾ ਰੰਗ ਰੂਪ ਸੋਹਣਾ ਨਹੀਂ, ਮੈਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ, ਮੈਂ ਖੁਸ਼ ਨਹੀਂ ਰਹਿ ਸਕਦਾ। ਭਾਵ ਕਿ ਉਹ ਆਪਣੀ ਖੁਸ਼ੀ ਅਤੇ ਕਾਮਯਾਬੀ ਦੇ ਲਈ ਉਹ ਸਮਝਦੇ ਨੇ ਕਿ ਕੁਝ ਤਾਂ ਕਾਮਯਾਬ ਉਹ ਸਿਰਫ ਤੇ ਸਿਰਫ ਆਪਣੇ ਚਿਹਰੇ ਦੀ ਸੁੰਦਰਤਾ ਦੇ ਕਰਕੇ ਹੋਇਆ ਜਾਂਦਾ ਹੈ। ਤਾਂ ਇਹ ਗੱਲ ਕਿੰਨੀ ਕੁ ਸਹੀ ਹੈ, ਕਿੰਨੀ ਗਲਤ ਹੈ, ਇਸੇ ਵਿਸ਼ੇ 'ਤੇ ਆਪਾਂ ਅੱਜ ਗੱਲ ਕਰਨੀ ਹੈ। ਸਾਧ ਸੰਗਤ ਜੀ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਆਪਣੇ ਵਿਚਾਰ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੇਣਾ। ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਵੱਧ ਵਰਤਿਆ ਜਾਣ ਵਾਲਾ ਸ਼ਬਦ ਜੋ ਸਾਡੇ ਵਿੱਚੋਂ ਬਹੁਤੇ ਮਨੁੱਖ ਆਪਣੇ ਆਪ ਦੇ ਲਈ ਵਰਤਦੇ ਹਨ ਕਿ ਮੈਂ ਸੋਹਣਾ ਨਹੀਂ ਹਾਂ। ਇਹ ਸ਼ਬਦ ਦਿਨ ਦੇ ਵਿੱਚ ਪਤਾ ਨਹੀਂ ਕਈ ਲੋਕ ਕਿੰਨੀ ਵਾਰ ਆਪਣੇ ਆਪ ਨੂੰ ਕਹਿੰਦੇ ਨੇ ਅਤੇ ਕਹਿ ਕੇ ਆਪਣੇ ਆਪ ਨੂੰ ਅਪਮਾਨਿਤ ਕਰਦੇ ਨੇ ਜਾਂ ਕਹਿ ਲਓ ਕਿ ਆਪਣੇ ਆਪ ਦੀ ਬੇਕਦਰੀ ਕਰਦੇ ਨੇ ਅਤੇ ਫਿਰ ਆਪਾਂ ਰੋਂਦੇ ਹਾਂ ਕਿ ਦੂਸਰੇ ਸਾਡੀ ਕਦਰ ਨਹੀਂ ਕਰਦੇ। ਪਰ ਸਭ ਤੋਂ ਵੱਡੀ ਬੇਕਦਰੀ ਅਸੀਂ ਆਪਣੇ ਆਪ ਦੀ ਆਪ ਕਰਦੇ ਹਾਂ ਅਤੇ ਸ਼ੀਸ਼ੇ ਅੱਗੇ ਖੜ੍ਹ ਕੇ ਆਪਣੇ ਆਪ ਦੇ ਵਿੱਚ ਪਤਾ ਨਹੀਂ ਕਿੰਨੀਆਂ ਕਮੀਆਂ ਕੱਢ ਲੈਂਦੇ ਹਾਂ ਕਿ ਕਾਸ਼ ਮੇਰਾ ਰੰਗ ਫਲਾਣੇ ਬੰਦੇ ਵਰਗਾ ਹੁੰਦਾ, ਭਾਵ ਕਾਸ਼ ਮੇਰਾ ਕੱਦ ਕਾਠ ਫਲਾਣੇ ਬੰਦੇ ਵਰਗਾ ਹੁੰਦਾ। ਭਾਵ ਕਿ ਅਸੀਂ ਆਪਣੇ ਆਪ ਵਿੱਚ ਦੂਸਰਿਆਂ ਦੇ ਨਾਲ ਤੁਲਨਾ ਕਰਕੇ ਆਪਣੇ ਆਪ ਨੂੰ ਛੋਟਾ, ਆਪਣੇ ਆਪ ਨੂੰ ਕਮਜ਼ੋਰ ਕਰਦੇ ਹਾਂ ਅਤੇ ਇਹੀ ਸਾਡੇ ਦੁੱਖ ਦਾ ਕਾਰਨ ਬਣਿਆ ਹੈ। ਪਰ ਇਹ ਗੱਲ ਬਿਲਕੁਲ ਸੰਗਤ ਜੀ ਗਲਤ ਹੈ। ਜੋ ਕੰਮ ਆਪਾਂ ਕਰਦੇ ਹਾਂ ਇਹ ਸਾਨੂੰ ਕਿਤੇ ਨਾ ਕਿਤੇ ਕਮਜ਼ੋਰ ਬਣਾਉਂਦਾ ਹੈ। ਪਰ ਯਾਦ ਰੱਖਿਓ ਜੇ ਇੱਕ ਦੇਖਣ ਲਈ ਸੋਹਣੀ ਚੀਜ਼ ਜਿਹੜੀ ਉਹ ਜ਼ਰੂਰੀ ਨਹੀਂ ਕਿ ਕੰਮ ਦੇ ਵਿੱਚ ਆਵੇ। ਕਈ ਸੋਹਣੀਆਂ ਚੀਜ਼ਾਂ ਅਜਿਹੀਆਂ ਨੇ ਜੋ ਸਿਰਫ ਤੇ ਸਿਰਫ ਸ਼ੋਕੇਸ ਦੇ ਵਿੱਚ ਰੱਖਣ ਦੇ ਲਈ ਕੰਮ ਆਉਂਦੀਆਂ ਹਨ, ਉਹ ਹੋਰ ਕਿਸੇ ਵੀ ਕੰਮ ਵਿੱਚ ਨਹੀਂ ਆਉਂਦੀਆਂ। ਜਿਸ ਤਰ੍ਹਾਂ ਸੰਗਤ ਜੀ, ਮੰਨ ਲਓ ਕਿ ਕਈ ਚੀਜ਼ਾਂ ਕੱਚ ਦੀਆਂ ਬਣੀਆਂ ਹੋਈਆਂ ਹੁੰਦੀਆਂ ਹਨ, ਉਹਨਾਂ ਨੂੰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖਿਆ ਜਾਂਦਾ ਹੈ ਕਿ ਕਿਤੇ ਇਹ ਹੱਥ ਵਿੱਚ ਵੱਜ ਨਾ ਜਾਵੇ, ਜਾਂ ਫਿਰ ਉਦਾਹਰਨ ਦੇ ਤੌਰ 'ਤੇ ਕਈ ਫੁੱਲ ਬੜੇ ਸੋਹਣੇ ਹੁੰਦੇ ਹਨ, ਪਰ ਉਹਨਾਂ ਨਾਲ ਕਈ ਤਿੱਖੇ ਜ਼ਹਿਰੀਲੇ ਕੰਡੇ ਵੀ ਹੁੰਦੇ ਹਨ। ਭਾਵ ਕਿ ਕਈ ਅਜਿਹੀਆਂ ਸੋਹਣੀਆਂ ਚੀਜ਼ਾਂ ਨੇ ਜੋ ਦੇਖਣ ਦੇ ਕੰਮ ਆਉਂਦੀਆਂ ਨੇ, ਸਿਰਫ ਘਰ ਵਿੱਚ ਰੱਖਣ ਦੇ ਕੰਮ ਆਉਂਦੀਆਂ ਨੇ। ਆਪਾਂ ਉਹਨਾਂ ਤੋਂ ਕੋਈ ਹੋਰ ਕੰਮ ਨਹੀਂ ਲੈ ਸਕਦੇ, ਸਾਡੀ ਜ਼ਿੰਦਗੀ ਦੇ ਵਿੱਚ ਹੋਰ ਉਹਨਾਂ ਦਾ ਕੋਈ ਰੋਲ ਨਹੀਂ ਹੁੰਦਾ। ਤਾਂ ਸਾਧ ਸੰਗਤ ਜੀ, ਇਸੇ ਤਰ੍ਹਾਂ ਮਨੁੱਖ ਹੈ। ਕਈ ਮਨੁੱਖ ਅਜਿਹੇ ਨੇ ਜੋ ਚਿਹਰੇ ਤੋਂ ਬੜੇ ਸੋਹਣੇ ਹੁੰਦੇ ਹਨ, ਰੱਬ ਨੇ ਸੋਹਣਾ ਰੰਗ ਰੂਪ ਦਿੱਤਾ ਹੁੰਦਾ ਹੈ, ਸੋਹਣਾ ਕੱਦ ਕਾਠ ਵੀ ਦਿੱਤਾ ਹੁੰਦਾ ਹੈ, ਪਰ ਜਦੋਂ ਹੀ ਉਹ ਆਪਣਾ ਮੂੰਹ ਖੋਲ੍ਹਦੇ ਹਨ, ਆਪਣੀ ਰਸਨਾ ਤੋਂ ਬੋਲਦੇ ਹਨ, ਤਾਂ ਉਹਨਾਂ ਦੇ ਕੋਲ ਇੱਕ ਮਿੰਟ ਵੀ ਖੜ੍ਹੇ ਹੋਣਾ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਉਹ ਜ਼ੁਬਾਨ ਦੇ ਰਾਹੀਂ ਭੈੜੇ ਸ਼ਬਦ ਬੋਲਦੇ ਹਨ। ਅਤੇ ਕਈ ਸੋਹਣੇ ਲੋਕਾਂ ਦੇ ਵਿੱਚ ਆਮ ਹੀ ਇਹ ਦੇਖਣ ਨੂੰ ਮਿਲਦਾ ਹੈ ਕਿ ਕਿਸੇ ਦਾ ਅਪਮਾਨ ਕਰ ਦੇਣਾ, ਕਿਸੇ ਦਾ ਮਜ਼ਾਕ ਉਡਾਉਣਾ, ਵੱਡਿਆਂ ਦਾ ਸਤਿਕਾਰ ਨਾ ਕਰਨਾ, ਇਹ ਗੱਲਾਂ ਬੜੀਆਂ ਭਰੀਆਂ ਹੁੰਦੀਆਂ ਹਨ। ਤਾਂ ਕਿ ਇਹੋ ਜਿਹੇ ਸੋਹਣੇ ਆਪਾਂ ਬਣਨਾ ਸੰਗਤ ਜੀ ਪਸੰਦ ਕਰਾਂਗੇ? ਨਹੀਂ, ਇਹ ਇਹੋ ਜਿਹੇ ਸੋਹਣੇਪਨ ਦਾ ਕੋਈ ਕੰਮ ਨਹੀਂ ਜੋ ਕਿਸੇ ਦੇ ਕੰਮ ਨਾ ਆ ਸਕੇ। ਪਰ ਕਈ ਲੋਕ ਅਜਿਹੇ ਹੁੰਦੇ ਹਨ ਜੋ ਰੰਗ ਰੂਪ ਕੱਦ ਕਾਠ ਤੋਂ ਭਾਵੇਂ ਸੋਹਣੇ ਨਾ ਵੀ ਹੋਣ, ਪਰ ਉਹਨਾਂ ਦੀ ਜ਼ੁਬਾਨ ਦੇ ਵਿੱਚ ਇੰਨੀ ਮਿਠਾਸ ਹੁੰਦੀ ਹੈ, ਹਿਰਦੇ ਅੰਦਰ ਇੰਨੀ ਨਿਮਰਤਾ ਹੁੰਦੀ ਹੈ ਕਿ ਜਦੋਂ ਉਹ ਬੋਲਦੇ ਹਨ ਕਿ ਦਿਲ ਕਰਦਾ ਹੈ ਕਿ ਉਹਨਾਂ ਤੋਂ ਨਜ਼ਰ ਹੀ ਨਾ ਹਟਾਈ ਜਾਵੇ, ਇਹ ਬੋਲਦੇ ਹੀ ਰਹਿਣ, ਅਸੀਂ ਸੁਣਦੇ ਰਹੀਏ। ਤਾਂ ਫਿਰ ਇੱਥੇ ਇਹ ਗੱਲ ਸਾਬਤ ਹੁੰਦੀ ਹੈ, ਇਨਸਾਨ ਦੀ ਅਸਲੀ ਸੁੰਦਰਤਾ ਸਾਡਾ ਰੰਗ ਰੂਪ ਨਹੀਂ, ਇਨਸਾਨ ਦੀ ਅਸਲੀ ਸੁੰਦਰਤਾ ਉਸਦੇ ਗੁਣ ਹੁੰਦੇ ਹਨ, ਉਸਦੀ ਕਾਬਲੀਅਤ। ਅਤੇ ਯਕੀਨ ਕਰਕੇ ਜਾਣਿਓ, ਵਾਹਿਗੁਰੂ ਅਕਾਲ ਪੁਰਖ ਜੀ ਅਲੱਗ-ਅਲੱਗ ਕਾਬਲੀਅਤ ਹੁੰਦੀ ਹੈ, ਭਾਵ ਕਿ ਅਸੀਂ ਸਭ ਦੇ ਨਾਲੋਂ ਅਲੱਗ ਹਾਂ, ਖਾਸ ਹਾਂ। ਉਹ ਗੱਲ ਵੱਖਰੀ ਹੈ ਕਿ ਆਪਾਂ ਆਪਣੇ ਆਪ ਨੂੰ ਪਹਿਚਾਣ ਨਹੀਂ ਰਹੇ। ਪਹਿਚਾਣਦੇ ਇਸ ਕਰਕੇ ਨਹੀਂ ਕਿਉਂਕਿ ਕਦੇ ਆਪਣੇ ਆਪ ਵੱਲ ਧਿਆਨ ਹੀ ਨਹੀਂ ਦਿੱਤਾ। ਦੂਸਰਿਆਂ ਦੀ ਤਰੱਕੀ, ਦੂਸਰਿਆਂ ਦਾ ਚਿਹਰਾ, ਹਰ ਇੱਕ ਚੀਜ਼ ਸਾਨੂੰ ਦੂਸਰਿਆਂ ਦੀ ਪਸੰਦ ਹੁੰਦੀ ਹੈ ਅਤੇ ਅਸੀਂ ਦੂਸਰਿਆਂ ਵਰਗੇ ਬਣਨਾ ਚਾਹੁੰਦੇ ਹਾਂ। ਆਪਣੇ ਆਪ ਵੱਲ ਕਦੇ ਵੀ ਦੇਖਿਆ ਨਹੀਂ, ਆਪਣੇ ਕਦੇ ਗੁਣ ਨਹੀਂ ਦੇਖੇ, ਆਪਣੀ ਕਾਬਲੀਅਤ ਨੂੰ ਨਹੀਂ ਪਹਿਚਾਣਿਆ। ਪਰ ਜੇਕਰ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਹੈ ਤਾਂ ਸਾਨੂੰ ਦੂਸਰਿਆਂ ਦੀ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ ਆਪਣੇ ਗੁਣਾਂ ਨੂੰ, ਆਪਣੀ ਕਾਬਲੀਅਤ ਨੂੰ ਪਹਿਚਾਣਨਾ ਪੈਣਾ ਹੈ ਅਤੇ ਇਸ ਗੱਲ ਨੂੰ ਸਮਝਣਾ ਪੈਣਾ ਹੈ ਕਿ ਇਨਸਾਨ ਦੀ ਅਸਲੀ ਸੁੰਦਰਤਾ ਉਹਦੇ ਗੁਣ ਨੇ, ਕਾਬਲੀਅਤ ਹੈ। ਕਈ ਲੋਕ ਕਈ ਕੰਮ ਇਸ ਕਰਕੇ ਸ਼ੁਰੂ ਨਹੀਂ ਕਰਦੇ ਕਿ ਉਹਨਾਂ ਨੂੰ ਲੱਗਦਾ ਹੈ ਕਿ ਮੈਂ ਤਾਂ ਘੱਟ ਸੋਹਣਾ ਹਾਂ, ਮੈਂ ਆਪਣੀ ਗੱਲ ਨੂੰ ਸਹੀ ਤਰੀਕੇ ਨਾਲ ਰੱਖ ਨਹੀਂ ਸਕਦਾ, ਪਰ ਆਪਣੀ ਗੱਲ ਸਾਹਮਣੇ ਵਾਲੇ ਦੇ ਅੱਗੇ ਰੱਖਣ ਲਈ ਡਰਦੇ ਨੇ। ਆਪਣੇ ਅੰਦਰ ਕੌਨਫੀਡੈਂਸ ਹੋਣਾ ਜ਼ਰੂਰੀ ਹੈ, ਨਾ ਕਿ ਸਾਡੀ ਸੁੰਦਰਤਾ। ਜੇ ਅਸੀਂ ਸੱਚੇ ਹਾਂ, ਸਹੀ ਹਾਂ, ਪਰ ਫਿਰ ਆਪਣੀ ਗੱਲ ਕੌਨਫੀਡੈਂਸ ਦੇ ਨਾਲ ਰੱਖੋ। ਜਦੋਂ ਵੀ ਕਿਸੇ ਨਾਲ ਗੱਲ ਕਰਨੀ ਹੈ, ਆਪਣੇ ਚਿਹਰੇ ਦੇ ਉੱਤੇ ਮੁਸਕਰਾਹਟ ਰੱਖੋ, ਕਿਉਂਕਿ ਮੁਸਕਰਾਹਟ, ਨਿਮਰਤਾ ਦੋ ਅਜਿਹੇ ਗੁਣ ਹਨ, ਜਾਂ ਕਹਿ ਲਓ ਕਿ ਦੋ ਅਜਿਹੇ ਹਥਿਆਰ ਹਨ ਜਿਨ੍ਹਾਂ ਦੇ ਨਾਲ ਦੁਨੀਆ ਜਿੱਤੀ ਜਾ ਸਕਦੀ ਹੈ ਅਤੇ ਇਹ ਦੋਵੇਂ ਹੀ ਚੀਜ਼ਾਂ ਬਦਸੂਰਤ ਇਨਸਾਨ ਨੂੰ ਵੀ ਖੂਬਸੂਰਤ ਬਣਾ ਦਿੰਦੀਆਂ ਹਨ ਅਤੇ ਦੂਸਰੇ ਪਾਸੇ ਗੁੱਸਾ, ਈਰਖਾ, ਹੰਕਾਰ ਇਹ ਸੋਹਣੇ ਤੋਂ ਸੋਹਣੇ ਇਨਸਾਨ ਨੂੰ ਵੀ ਬਦਸੂਰਤ ਬਣਾ ਸਕਦੇ ਹਨ। ਕਾਮਯਾਬੀ ਦੇ ਲਈ, ਖੁਸ਼ੀ ਦੇ ਲਈ ਸਾਡਾ ਮਨ ਨਰੋਇਆ ਹੋਣਾ ਚਾਹੀਦਾ ਹੈ, ਸਾਡਾ ਮਨ ਨਿਰੋਗੀ ਹੋਣਾ ਚਾਹੀਦਾ ਹੈ। ਤਾਂ ਆਪਣੇ ਮਨ ਨੂੰ ਨਿਰੋਗੀ ਬਣਾਉਣ ਦੇ ਲਈ ਗਿਆਨ ਦੀਆਂ ਗੱਲਾਂ ਜ਼ਿੰਦਗੀ ਵਿੱਚ ਲੈ ਕੇ ਆਉਣੀਆਂ ਹਨ। ਜਿੰਨਾ ਹੀ ਸਾਨੂੰ ਗਿਆਨ ਹੋਵੇਗਾ, ਜਿੰਨੀ ਹੀ ਸਾਡੇ ਕੋਲ ਅਕਲ ਹੋਵੇਗੀ, ਜਿੰਨੀ ਹੀ ਸਾਡੇ ਕੋਲ ਨਿਮਰਤਾ ਹੋਵੇਗੀ, ਓਨਾ ਹੀ ਅਸੀਂ ਦੂਸਰਿਆਂ ਦੇ ਨਾਲੋਂ ਵੱਧ ਸੋਹਣੇ ਬਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।